ਹਾਂ, ਮੇਰੇ ਨਾਲ ਨੇ ਅੱਜ ਮਹਿਮਦਪੁਰ ਪਿੰਡ ਹੈ ਇਹ, ਮਹਿਮਦਪੁਰ, ਤਾਂ ਮਹਿਮਦਪੁਰ ਵਾਲੇ ਚੌਂਕ ਦੇ ਉੱਤੇ ਮੇਨ ਰੋਡ ਹੈ ਜਿਹੜੀ ਪਟਿਆਲਾ ਬਠਿੰਡਾ, ਇਹਦੇ ਉੱਤੇ ਜਾਮ ਲਾਇਆ ਹੋਇਆ।
ਮਹਿਮਦਪੁਰ।
ਅੱਜ ਦੇ 30 ਦਸੰਬਰ ਦੇ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਐਸਕੇਐਮ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ, ਤੇ ਮੇਰੇ ਨਾਲ ਨੇ ਜ਼ਿਲ੍ਹਾ ਪਟਿਆਲਾ ਦੇ BKU Krantikari ਦੇ ਪ੍ਰਧਾਨ ਰਣਜੀਤ ਸਿੰਘ ਸਵਾਜਪੁਰ ਤੇ ਪੰਜਾਬ ਦੇ BKU ਜਿਹੜਾ ਹੈਗਾ Krantikari ਦੇ ਸੂਬਾ ਪ੍ਰੈਸ ਸਕੱਤਰ ਜਰਨੈਲ ਸਿੰਘ ਕਾਲੇਕੇ, ਡਾਕਟਰ ਜਰਨੈਲ ਸਿੰਘ ਕਾਲੇਕੇ। ਤੇ ਆਓ ਇਹਨਾਂ ਤੋਂ ਜਾਣਦੇ ਹਾਂ ਕਿ ਇਹ ਸੱਦੇ ਬਾਰੇ ਇਹਨਾਂ ਦਾ ਕੀ ਵਿਚਾਰ ਹੈ ਤੇ ਕਿਸ ਕਿਸਮ ਦਾ ਇਹ ਉਮੀਦ ਕਰਦੇ ਨੇ ਪੰਜਾਬ ਦੇ ਵਿੱਚ, ਤੇ ਖਾਸ ਕਰਕੇ ਪਟਿਆਲਾ ਡਿਸਟ੍ਰਿਕਟ ਦੇ ਬਾਰੇ ਇਹਨਾਂ ਦੀ ਕੀ ਆਬਜ਼ਰਵੇਸ਼ਨ ਹੈ। ਹਾਂਜੀ ਡਾਕਟਰ ਸਾਹਿਬ, ਪਟਿਆਲੇ ਡਿਸਟ੍ਰਿਕਟ ਬਾਰੇ ਤੁਹਾਡਾ ਕਿਸ ਤਰ੍ਹਾਂ ਦੀ ਅੰਦਾਜ਼ਾ ਹੈਗਾ ਵੀ ਕੀ ਰਿਸਪੌਂਸ ਲੋਕਾਂ ਨੇ ਇਹਦੇ ਤੇ ਦਿੱਤਾ ਹੈ?
ਦੇਖੋ ਜੀ, ਜਿਹੜਾ ਅੱਜ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ, ਕਿਉਂਕਿ ਇਹ ਇੱਕ ਮਜਬੂਰਨ ਦੇਣਾ ਪਿਆ, ਕਿਉਂਕਿ ਸਰਕਾਰ ਦੀ ਜਿਹੜੇ ਜ਼ੁਲਮ ਦੀ ਇੰਤਹਾ ਜਿਹੜੀ ਹੋਈ ਹੈ, ਜਦੋਂ ਕਿ ਪੈਦਲ ਵੀ ਜਾਣਦੇ ਰਹੇ, ਉੱਥੇ ਵੀ ਪਾਣੀ ਦੇ ਬੁਛਾੜਾਂ ਤੇ ਅੱਥਰੂਆਂ ਦੇ ਗੋਲੇ ਸਿੱਟੇ, ਫਿਰ ਅਖੀਰ ਨੂੰ ਡੱਲੇਵਾਲ ਸਾਹਿਬ ਨੂੰ ਹਿੰਸਾ ਦਾ ਸਭ ਤੋਂ ਛੋਟਾ ਰਸਤਾ ਜਿਹੜਾ ਹੈਗਾ ਉਹ ਅਪਣਾਉਣਾ ਪਿਆ ਕਿ ਜੇ ਤੁਸੀਂ ਨਹੀਂ ਜਾਣਗੇ ਤਾਂ ਮੈਂ ਆਪਣੇ ਮਰਨ ਵਰਤ ਤੇ ਆ, ਮੈਂ ਆਪਣੀ ਜਿੰਦ ਕੁਰਬਾਨ ਕਰਨੀ ਚਾਹੁੰਦਾ ਜਿੰਨਾ ਚਿਰ ਤੁਸੀਂ ਮੰਗਾਂ ਨਹੀਂ ਮੰਨਦੇ। ਪਰ ਇੰਤਹਾ ਦੀ ਗੱਲ ਇਹ ਹੈ ਕਿ ਮਹੀਨਾ ਹੋ ਗਿਆ, ਮਹੀਨੇ ਤੋਂ ਉੱਪਰ ਹੋ ਗਿਆ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸਗੋਂ ਸਰਕਾਰ ਸੁਪਰੀਮ ਕੋਰਟ ਜਾ ਕੇ ਵੱਖਰੇ ਵੱਖਰੇ ਪੱਖ ਪੇਸ਼ ਕਰਦੀ ਹੈ। ਪਹਿਲਾ ਪੱਖ ਪੇਸ਼ ਕੀਤਾ, ਦੇਖੋ ਜੀ ਕਿਸਾਨਾਂ ਨੇ ਡੱਲੇਵਾਲ ਸਾਹਿਬ ਨੂੰ ਬੰਦੀ ਬਣਾਇਆ ਹੋਇਆ ਹੈ। ਜਦੋਂ ਡੱਲੇਵਾਲ ਸਾਹਿਬ ਨੇ ਪ੍ਰੈਸ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਤੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਇਹ ਸਪਸ਼ਟ ਕੀਤਾ ਕਿ ਮੈਂ ਆਪਣੀ ਮਰਜ਼ੀ ਨਾਲ ਇਸ ਮਰਨ ਵਰਤ ਬੈਠਾ, ਇੱਥੋਂ ਤੱਕ ਕਿ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਸਪਸ਼ਟ ਕੀਤਾ। ਤੇ ਪਰ ਸਰਕਾਰ ਇਹ ਗੱਲ ਕਰਨ ਦੀ ਬਜਾਏ ਕਿ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਦੂਜੇ ਪਾਸੇ ਸਾਡੇ ਪ੍ਰਧਾਨ ਮੰਤਰੀ ਯੂਕਰੇਨ ਤੇ ਰੂਸ ਦੀ ਲੜਾਈ ਨੂੰ ਤਾਂ ਗੱਲਬਾਤ ਰਾਹੀਂ ਹੱਲ ਕਰਨ ਦੀ ਗੱਲ ਕਰ ਰਹੇ ਨੇ ਕਿ ਐਡੀ ਗੱਲ ਨਹੀਂ ਕਿ ਗੱਲਬਾਤ ਰਾਹੀਂ ਹੱਲ ਹੋ ਸਕਦੀ ਹੈ, ਪਰ ਆਹ ਕਿਸਾਨ ਜਿਹੜੇ ਬੈਠੇ ਨੇ ਇਹਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਨਹੀਂ, ਜਿਹਦੇ ਤਹਿਤ ਵਜੋਂ ਸਾਨੂੰ ਇਹ ਅੱਜ 30 ਦਸੰਬਰ ਦਾ ਪੰਜਾਬ ਬੰਦ ਦਾ ਸੱਦਾ ਦੇਣਾ ਪਿਆ। ਇਹ ਸੱਦੇ ਦਾ ਪੂਰੇ ਪੰਜਾਬ ਦੇ ਵਿੱਚ ਜੋ ਖਬਰਾਂ ਆ ਰਹੀਆਂ ਨੇ, ਬਹੁਤ ਵੱਡਾ ਪ੍ਰਭਾਵ ਹੈ। ਆ ਹੁਣੀ ਮੈਂ ਖਬਰ ਦੇਖ ਰਿਹਾ ਸੀ, ਸਾਰਾ ਹੁਸ਼ਿਆਰਪੁਰ ਬੰਦ ਹੈ ਤੇ ਹੋਰ ਸ਼ਹਿਰ ਬੰਦ ਨੇ। ਜਿੱਥੋਂ ਤੱਕ ਪਟਿਆਲੇ ਸ਼ਹਿਰ ਦੀ ਹੈ, ਪਟਿਆਲੇ ਸ਼ਹਿਰ ਦੇ ਵਿੱਚ ਅਸੀਂ ਪਰਸੋਂ ਸਾਰੇ ਸ਼ਹਿਰ ਦੇ ਵਿੱਚ ਮਾਰਚ ਕਰਕੇ ਲੋਕਾਂ ਨੂੰ ਜਾਗਰੂਕ ਕਰਿਆ, ਦੁਕਾਨਦਾਰਾਂ ਨੂੰ ਜਾਗਰੂਕ ਕਰਿਆ। ਉਹਦੇ ਨਾਲ ਸਾਰਾ ਵਪਾਰ ਮੰਡਲ, ਸਾਰੀਆਂ ਟਰੱਕ ਯੂਨੀਅਨਾਂ, ਆੜ੍ਹਤੀ ਯੂਨੀਅਨਾਂ ਨੇ ਸਾਨੂੰ ਭਰੋਸਾ ਦਿਵਾਇਆ, ਜਿਹਦੇ ਸਿੱਟੇ ਵਜੋਂ ਅੱਜ ਪਟਿਆਲਾ ਸ਼ਹਿਰ ਦੇ ਬਾਜ਼ਾਰ ਬੰਦ ਨੇ ਤੇ ਪਟਿਆਲਾ ਸ਼ਹਿਰ ਦੇ ਆਲੇ ਦੁਆਲੇ ਇਸ ਰੋਡ ਤੇ, ਪਟਿਆਲਾ ਸੰਗਰੂਰ ਰੋਡ ਤੇ, ਮਹਿਮਦਪੁਰ ਤੇ ਨਾਭਾ ਰੋਡ ਤੇ ਕਲਿਆਣ, ਇਸ ਤਰ੍ਹਾਂ ਹੀ ਪਟਿਆਲਾ ਚੰਡੀਗੜ੍ਹ ਰੋਡ ਤੇ ਧਰੇੜੀ ਜੱਟਾਂ ਟੋਲ ਪਲਾਜ਼ਾ ਹੈ, ਰਾਜਪੁਰੇ ਗਗਨ ਚੌਂਕ ਹੈ, ਇੱਧਰ ਦੇਵੀਗੜ੍ਹ ਰੋਡ ਤੇ ਜੋੜਕੀਆਂ ਭੱਠੇ, ਉਧਰ ਸਰਹੰਦ ਰੋਡ ਤੇ ਜਿਹੜਾ ਬਾਰਨ ਕੋਲੇ, ਤੇ ਇਸੇ ਤਰ੍ਹਾਂ ਹੀ ਚੱਪੜ, ਇਸ ਤਰ੍ਹਾਂ ਹੀ ਅਨੇਕਾਂ ਥਾਵਾਂ ਤੇ ਜਿਹੜਾ ਸਾਰਾ
ਇਹ ਗੱਡੀਆਂ ਬਰਾਤ ਵਗੈਰਾ ਦੀਆਂ ਨੇ
ਇਹ ਗੱਡੀਆਂ ਬਰਾਤ ਨੇ, ਕਿਉਂਕਿ ਅਸੀਂ ਪਹਿਲਾਂ ਹੀ ਕਿਹਾ ਸੀ ਜੇ ਕੋਈ ਬਰਾਤ ਜਾਂਦੀ ਹੈ ਜਾਂ ਬਰਾਤ ਜਾਂਦੀ ਹੈ ਜਾਂ ਐਂਬੂਲੈਂਸ ਜਾਂਦੀ ਹੈ, ਉਹਨੂੰ ਅਸੀਂ ਬਿਲਕੁਲ ਰਸਤਾ ਬਣਾਇਆ ਹੋਇਆ ਹੈ, ਇੱਕ ਰਸਤਾ ਬਣਾਇਆ ਹੋਇਆ ਜਿਹੜਾ ਕਿ ਅਜਿਹੇ ਜ਼ਰੂਰੀ ਸੇਵਾਵਾਂ ਲਈ ਹੈ ਉਹਨੂੰ ਖੋਲ੍ਹਿਆ ਹੋਇਆ ਹੈ।
ਜਾਂ?
ਤੇ ਇਸ ਕਰਕੇ ਪੂਰਨ ਹੰਗਾਰਾ ਹੈ ਜਿਹੜਾ ਪਟਿਆਲੇ 'ਚ, ਸਾਰਾ ਪਟਿਆਲਾ ਬੰਦ ਹੈ। ਹੁਣੀ ਵਪਾਰ ਮੰਡਲ ਵਾਲੇ ਵੀ ਸੁਨੇਹਾ ਆਏ ਸੀ ਕਿ ਅਸੀਂ ਤੁਹਾਡੇ ਸੱਦੇ ਤੇ ਪੂਰੇ ਫੁੱਲ ਚੜਾ ਕੇ ਸਾਰਾ ਬਾਜ਼ਾਰ ਬੰਦ ਕੀਤਾ ਹੋਇਆ ਹੈ। ਇੱਥੋਂ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ ਹੈ ਕਿ ਇਹ ਕਿਸਾਨ ਜਿਹੜੇ ਕਿੰਨੀ ਵੱਡੀ ਪੱਧਰ ਤੇ ਜਥੇਬੰਦ ਹੋਏ ਨੇ, ਤੇ ਸਰਕਾਰ ਨੂੰ ਇਹ ਵੀ ਪੜ੍ਹ ਲੈਣਾ ਚਾਹੀਦਾ ਹੈ ਕਿ ਜੋ ਅੱਜ ਸਰਕਾਰ ਦੀਆਂ ਹਰਕਤਾਂ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਧੱਕੇ ਨਾਲ ਚੱਕ ਕੇ ਲੈ ਜਾਂਗੇ, ਰਾਤ ਵੀ ਕੁਛ ਇਹੋ ਜਿਹੀਆਂ ਸਰਗਰਮੀਆਂ ਸਰਕਾਰ ਦੀਆਂ ਜਾਂ ਪੁਲਿਸ ਦੀਆਂ ਦੇਖਣ ਨੂੰ ਆਈਆਂ, ਤੇ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਕਿ ਨੰਬਰ 1 ਤਾਂ ਤੁਸੀਂ ਇਹ ਧੱਕੇ ਨਾਲ ਚੱਕ ਨਹੀਂ ਸਕਦੇ, ਅਗਰ ਡੱਲੇਵਾਲ ਨੂੰ ਚੱਕ ਕੇ ਵੀ ਲੈ ਗਏ ਤਾਂ ਆਉਣ ਵਾਲਾ ਜਿਹੜਾ ਪੰਜਾਬ 'ਚ ਤੂਫਾਨ ਉੱਠੂਗਾ ਤੇ ਜਾਂ ਉੱਥੇ ਕੋਈ ਸੱਟਾਂ ਫੱਟਾਂ ਵੱਜਦੀਆਂ, ਉੱਥੇ ਕੁਛ ਹੁੰਦਾ ਹੈ, ਉਹਦੀ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਦੀ ਹੈ।
ਅੱਛਾ, ਇੱਥੇ ਤੁਸੀਂ ਸਰਕਾਰ ਦੀ ਆਲੋਚਨਾ ਕਰਨ ਦੀ ਗੱਲ ਕਰਦੇ ਹੋ। ਸਰਕਾਰ ਬਾਰੇ ਪਹਿਲਾਂ ਵੀ ਬਹੁਤ ਸਾਰੇ ਆਗੂ ਮਤਲਬ ਬੋਲਦੇ ਆਏ ਨੇ, ਲੇਕਿਨ ਇੱਕ ਨਵੀਂ ਡਿਵੈਲਪਮੈਂਟ ਇਹ ਹੋਈ ਹੈ ਜਿਹੜੀ ਡੱਲੇਵਾਲ ਸਾਹਿਬ ਨੇ ਵੀ ਉਸ ਦਾ ਨੋਟਿਸ ਲੈਂਦੇ ਆਪਣਾ ਪੱਖ ਰੱਖਿਆ ਹੈਗਾ, ਉਹ ਹੈ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਜਿਹੜੀ ਹੈਗੀ ਆ, ਉਹਨੇ ਪੰਜਾਬ ਸਰਕਾਰ ਨੂੰ 31 ਦਸੰਬਰ ਦੀ, ਯਾਨੀ ਕੱਲ ਦੀ ਜਿਹੜੀ ਡੈਡਲਾਈਨ ਕੀਤੀ ਹੈ ਕਿ ਉਹਨੂੰ ਹਸਪੀਟਲਾਈਜ਼ ਕੀਤਾ ਜਾਵੇ, ਉਹਨਾਂ ਨੂੰ ਉੱਥੋਂ ਚੁੱਕ ਕੇ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ। ਕੀ ਇਸ ਸਮੇਂ ਸਾਰੀ ਜਿਹੜੀ ਗੱਲਬਾਤ ਦੇ ਦੌਰਾਨ ਸੁਪਰੀਮ ਕੋਰਟ ਨੇ ਇੱਕ ਵੀ ਇਨਸਟਰਕਸ਼ਨ ਹੁਣ ਤੱਕ ਕੇਂਦਰ ਸਰਕਾਰ ਨੂੰ ਨਹੀਂ ਦਿੱਤੀ। ਤੁਸੀਂ ਸੁਪਰੀਮ ਕੋਰਟ ਦੇ ਰੋਲ ਨੂੰ ਇਸ ਮਾਮਲੇ 'ਚ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਮਾਨਯੋਗ ਅਦਾਲਤਾਂ ਦਾ ਜਿਹੜਾ ਕੰਮ ਹੁੰਦਾ ਹੈ ਮਸਲਿਆਂ ਨੂੰ ਨਿਬੇੜਨ ਦਾ, ਜਾਂ 100 ਮੀਟਰ ਨੋਟਿਸ ਲੈ ਕੇ ਅਜਿਹੇ ਜਿਹੜੇ ਹੈਗੇ ਨੇ ਉਹ ਸਰਕਾਰ ਤੇ ਦਬਾਅ ਪਾਉਣ ਦਾ ਵੀ ਗੱਲਬਾਤ ਰਾਹੀਂ ਦਬਾਅ ਪਾਓ। ਸਗੋਂ ਮਾਨਯੋਗ ਕੋਰਟ ਦਾ ਇਹ ਚਾਹੀਦਾ ਸੀ ਕਿ ਉਹ ਸਰਕਾਰ ਨੂੰ ਵੀ ਕਹੇ ਕਿ ਇਹਨਾਂ ਦੇ ਮੰਗਾਂ ਮਸਲੇ ਦੇਖ ਕੇ, ਇਹਨਾਂ ਮੰਗਾਂ ਨਾਲ ਜਿਹੜਾ ਗੱਲਬਾਤ ਕਰਕੇ ਤਾਂ ਉਹਨਾਂ ਮਰਨ ਵਰਤ ਚੁਕਾਇਆ ਜਾਵੇ। ਇਹ ਇੱਕ ਪਾਸੜ ਨਹੀਂ ਕਿ ਵੀ ਸਿਰਫ ਧੱਕੇ ਨਾਲ ਉਹਦੀ ਜਾਨ ਬਚਾਈ ਜਾਵੇ। ਤੇ ਕੋਰਟ ਜੀ ਨੂੰ, ਮਾਨਯੋਗ ਕੋਰਟ ਨੂੰ ਇਹ ਵੀ ਚਾਹੀਦਾ ਹੈ ਕਿ ਐਡਾ ਵੱਡਾ ਇਕੱਠ ਹੈ, ਐਡੇ ਵੱਡੇ ਇਕੱਠ 'ਚ ਜੇ ਕੋਈ ਧੱਕਾ ਹੁੰਦਾ ਹੈ, ਧੱਕੇ 'ਚ ਕੋਈ ਕਲੈਸ਼ ਹੁੰਦਾ ਹੈ, ਧੱਕੇ 'ਚ ਕੋਈ ਰੌਲਾ ਪੈਂਦਾ ਹੈ, ਉਹਦੀ ਜ਼ਿੰਮੇਵਾਰੀ ਕਿਹੜੀ ਸਰਕਾਰ ਦੀ ਹੋਊਗੀ। ਇਸ ਕਰਕੇ ਕੋਰਟ ਨੂੰ ਵੀ ਸਾਡਾ ਇਹ ਹੈਗਾ ਕਿ ਉਹ ਬਰਾਬਰ ਕੇਂਦਰ ਸਰਕਾਰ ਨੂੰ ਹਦਾਇਤ ਕਰੇ ਕਿ ਜੋ ਇਹਨਾਂ ਦੀਆਂ ਵਾਜਬ ਮੰਗਾਂ ਹੈ, ਉਹ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਪਹਿਲਾਂ ਮੰਗ ਚੁੱਕੀ ਹੈ, ਉਹ ਮੰਗਾਂ ਜਿਹੜੀਆਂ ਨਰਿੰਦਰ ਮੋਦੀ ਜਦੋਂ ਮੁੱਖ ਮੰਤਰੀ ਗੁਜਰਾਤ ਦੇ ਸੀ, ਉਹਨਾਂ ਨੇ ਇਹੀ ਮੰਗਾਂ ਮੈਮੋਰੰਡਮ ਦੇ ਰੂਪ ਦੇ ਵਿੱਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਨੂੰ ਪੇਸ਼ ਕੀਤੀਆਂ, ਪੇਸ਼ ਹੀ ਨਹੀਂ ਕੀਤੀਆਂ, ਉਹਦੀ ਵਿਆਖਿਆ ਵੀ ਕੀਤੀ ਕਿ ਐਮਐਸਪੀ ਦਾ ਜਿਹੜਾ ਗਰੰਟੀ ਕਾਨੂੰਨ ਹੋਣੇ ਚਾਹੀਦੇ ਨੇ, ਇਹ ਜ਼ਰੂਰੀ ਨੇ। ਵਾਅਦਾ ਵੀ ਕਰਿਆ ਕਿ ਸਾਡੀ ਸਰਕਾਰ ਜਦੋਂ ਆਊਗੀ ਅਸੀਂ ਇਹ ਕਰਾਂਗੇ। ਅਸੀਂ ਤਾਂ ਉਹੀ ਮੰਨਦੇ ਹਾਂ ਜੋ ਪ੍ਰਧਾਨ ਮੰਤਰੀ ਜੀ ਨੇ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਹੋਏ ਮੰਗਾਂ ਕੀਤੀਆਂ, ਸਾਡੀ ਉਹੀ ਮੰਗਾਂ ਨੇ। ਉਹਨਾਂ ਮੰਗਾਂ ਤੇ ਇਹੀ ਮੰਗ ਕਰੇ, ਉਹੀ ਮੰਗਾਂ ਸਾਡੀ ਮੰਨੀ ਨਹੀਂ ਜਾ ਰਹੀਆਂ। ਕੋਰਟ ਨੂੰ ਸਾਡੀ ਇਹ ਬੇਨਤੀ ਹੈ ਕਿ ਉਹ ਸਰਕਾਰ ਨੂੰ ਹਦਾਇਤ ਕਰੇ ਕਿ ਜਿਹੜੀਆਂ ਮੰਗਾਂ ਤੇ ਉਹਨਾਂ ਵੱਲੋਂ ਕੋਈ ਵੀ ਦਲੀਲ ਨਹੀਂ ਕਿ ਇਹ ਗਲਤ ਨੇ, ਉਹ ਮੰਗਾਂ ਮੰਨ ਚੁੱਕੇ ਨੇ, ਠੀਕ ਮੰਨ ਚੁੱਕੇ ਨੇ, ਉਹਨਾਂ ਨੂੰ ਲਾਗੂ ਕਰੇ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਕੇ, ਤਾਂ ਇਹ ਮਰਨ ਵਰਤ ਖਤਮ ਕਰੇ, ਉਹਨਾਂ ਮੰਗਾਂ ਮੰਨ ਕੇ।
ਜਸਟਿਸ ਸੂਰਿਆਕਾਂਤ ਵੱਲੋਂ, ਮਤਲਬ ਡਿਵੀਜ਼ਨ ਬੈਂਚ ਦੀ ਜਿਹੜੇ ਅਗਵਾਈ ਕਰ ਰਹੇ ਨੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਸਾਨੂੰ ਡਾਊਟ ਹੈ ਕਿ ਉੱਥੇ ਜਿਹੜੇ ਕਿਸਾਨ ਆਗੂ ਨੇਗੇ, ਉਹਨਾਂ ਨੇ ਉਹਨਾਂ ਨੂੰ ਮਤਲਬ ਜਿਹੜਾ ਹੈਗਾ ਜਬਰੀ ਰੋਕਿਆ ਹੋਇਆ, ਉਹ ਹਸਪਤਾਲ ਦੇ ਵਿੱਚ ਉਹ ਦਾਖਲ ਨਹੀਂ ਹੋਣ ਦੇ ਰਹੇ ਤੇ ਅਸੀਂ ਖੁਦ ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਹੁਣ ਤੱਕ ਸੁਪਰੀਮ ਕੋਰਟ ਦੇ ਜਸਟਿਸ ਸੂਰਿਆਕਾਂਤ ਵੱਲੋਂ ਜਾਂ ਉਹਨਾਂ ਦੇ ਕਿਸੇ ਨੁਮਾਇੰਦੇ ਵੱਲੋਂ ਆਪਣਾ ਡੱਲੇਵਾਲ ਸਾਹਿਬ ਨਾਲ ਰਾਬਤਾ ਕੀਤਾ ਗਿਆ?
ਦੇਖੋ ਜੀ, ਜਿੰਨੀ ਸਾਡੇ ਕੋਲ ਸੂਚਨਾ ਹੈ, ਅਸਲ ਦੇ ਵਿੱਚ ਕੇਂਦਰ ਸਰਕਾਰ ਦਾ ਜਿਹੜਾ ਵਕੀਲ ਸੀ, ਸੋਲਿਸਿਟਰ ਜਿਹੜਾ ਪੇਸ਼ ਹੋਇਆ ਸੀ, ਇਹ ਉਹਨੇ ਪੇਸ਼ਕਾਰੀ ਕੀਤੀ ਸੀ ਕਿ ਡੱਲੇਵਾਲ ਸਾਹਿਬ ਨੂੰ ਕਿਸਾਨਾਂ ਨੇ ਬੰਦੀ ਬਣਾਇਆ ਹੋਇਆ ਹੈ। ਇਸ ਕਰਕੇ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਪ੍ਰੈਸ ਦੇ ਸਾਹਮਣੇ ਆ ਕੇ ਇਹ ਸਪਸ਼ਟ ਕਰਤਾ ਕਿ ਮੈਂ ਆਪਣੀ ਮਰਜ਼ੀ ਨਾਲ ਇਹ ਮਰਨ ਵਰਤ ਤੇ ਬੈਠਾ ਤੇ ਮੈਨੂੰ ਓਨਾ ਚਿਰ ਮੈਂ ਇਹ ਮਰਨ ਵਰਤ ਨਹੀਂ ਤੋੜਾਂਗਾ ਜਾਂ ਤਾਂ ਮੰਗਾਂ ਮੰਨ ਲਈਆਂ ਜਾਣ ਜਾਂ ਫਿਰ ਮੇਰੀ ਸ਼ਹੀਦੀ ਹੋਊਗੀ, ਓਨਾ ਟਾਈਮ ਮੈਂ ਜਾਰੀ ਰੱਖੂ। ਇਹ ਗੱਲ ਸਾਫ਼ ਆ ਚੁੱਕੀ ਹੈ। ਇਹ ਗੱਲ ਜੋ ਪ੍ਰਧਾਨ ਮੰਤਰੀ ਜੀ ਨੂੰ ਡੱਲੇਵਾਲ ਸਾਹਿਬ ਨੇ ਚਿੱਠੀ ਲਿਖੀ ਹੈ, ਉਹਦੇ ਵਿੱਚ ਵੀ ਸਪਸ਼ਟ ਕਰ ਦਿੱਤਾ ਗਿਆ ਹੈ। ਜਿੱਥੇ ਤੱਕ ਮੈਨੂੰ ਪਤਾ ਲੱਗਿਆ ਕਿ ਪੰਜਾਬ ਸਰਕਾਰ ਨੇ ਵੀ ਇਹ ਗੱਲਾਂ ਇਹ ਕਲੀਅਰ ਕੀਤੀ ਹੈ ਮਾਨਯੋਗ ਸੁਪਰੀਮ ਕੋਰਟ ਨੂੰ ਕਿ ਉੱਥੇ ਇੰਨੇ ਕਿਸਾਨ ਬੈਠੇ ਨੇ, ਇੰਨੀ ਫੋਰਸ ਚਾਹੀਦੀ ਹੈ ਤੇ ਸਾਡੇ ਜਿਹੜੇ ਮਿਨਿਸਟਰ ਲੈਵਲ ਦਾ ਵਫਦ ਹੈ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ ਤੇ ਉਹਨਾਂ ਨੇ ਉਹਦੀਆਂ ਭਾਵਨਾਵਾਂ ਦੱਸੀਆਂ ਕਿ ਉਹ ਆਪਣੀ ਮਰਜ਼ੀ ਨਾਲ ਜਿਹੜਾ ਉਹ ਮਰਨ ਵਰਤ ਬੈਠੇ ਨੇ ਤੇ ਉਹ ਬਜਿੱਦ ਨੇ ਕਿ ਜਾਂ ਮੰਗਾਂ ਮੰਨੀਆਂ ਜਾਣ ਜਾਂ ਫਿਰ ਮੇਰੀ ਜਾਨ ਚਲੀ ਜਾਵੇ। ਇਹ ਸਾਰਾ ਕੁਝ ਸਪਸ਼ਟ ਹੋ ਚੁੱਕਿਆ ਹੈ। ਇਹਨੂੰ ਕੋਈ ਅੱਖੋਂ ਪਰੋਖੇ ਕਰਕੇ ਗੱਲ ਕਰੇ, ਉਹ ਵੱਖਰੀ ਗੱਲ ਹੈ।
ਤੁਹਾਡਾ ਅੰਦਾਜ਼ਾ ਕੀ ਹੈ ਕਿ ਉਹਨਾਂ ਨੇ ਤਾਂ ਇਹ ਸਾਰਾ ਕੁਝ ਸੁਣਨ ਦੇ ਬਾਵਜੂਦ, ਆਲ ਜਿਹੜੀਆਂ ਆਰਗੂਮੈਂਟਸ ਨੇ ਉਹ ਸੁਣਨ ਦੇ ਬਾਵਜੂਦ ਵੀ ਮਤਲਬ ਜੱਜ ਨੇ ਇਹ ਡਾਇਰੈਕਸ਼ਨ ਦਿੱਤੀ ਹੈ ਕਿ ਕੱਲ ਤੱਕ ਜਿਹੜਾ ਹੈਗਾ ਉਹ ਡੱਲੇਵਾਲ ਸਾਹਿਬ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਵੇ, otherwise you have to face the ਜਿਹੜੀ ਹੈਗੀ ਕੰਟੈਂਪਟ ਆਫ ਕੋਰਟ ਆਰਡਰ।
ਦੇਖੋ ਜੀ, ਅਸੀਂ ਇਹ ਸਮਝਦੇ ਹਾਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਪਾਸੇ ਦੀ ਗੱਲ ਸੁਣ ਲਈ, ਇੱਕ ਪਾਸੇ ਸਰਕਾਰ ਦੀ ਗੱਲ ਸੁਣ ਲਈ ਤੇ ਉਹਨਾਂ ਦੇ ਵਕੀਲਾਂ ਦੀ ਗੱਲ ਸੁਣ ਲਈ, ਉਹਨਾਂ ਨੇ ਕਿਸਾਨਾਂ ਦੀ ਗੱਲ ਕਦੋਂ ਸੁਣੀ ਹੈ? ਕਿਸਾਨਾਂ ਦਾ ਤਾਂ ਪੱਖ ਹੀ ਨਹੀਂ ਲਿਆ। ਜਿੰਨਾ ਚਿਰ ਦੋਨੇ ਤਰ੍ਹਾਂ ਦਾ ਪੱਖ ਲੈ ਕੇ ਫੈਸਲਾ ਕਰਨਾ ਚਾਹੀਦਾ, ਇੱਕ ਹੀ ਧਿਰ ਦਾ ਪੱਖ ਲੈ ਕੇ ਫੈਸਲਾ ਨਹੀਂ ਕਰਨਾ ਚਾਹੀਦਾ। ਤੇ ਅਗਰ ਸਰਕਾਰ ਉਸ ਤੇ ਡੈਡਲਾਈਨ ਦੇ ਕੇ ਉਹਨੂੰ ਧੱਕੇ ਨਾਲ ਕਲੀਅਰ ਕਰਨ ਨਹੀਂ ਆਉਂਦੇ ਆ, ਤਾਂ ਇਹਦੇ ਨਾਲ ਮੇਰਾ ਖਿਆਲ ਹੈ ਮਾੜੇ ਹਾਲਾਤ ਹੋਣਗੇ, ਪੰਜਾਬ ਦੇ ਮਾੜੇ ਹਾਲਾਤ ਹੋਣਗੇ, ਪੰਜਾਬ ਦੇ ਵਿੱਚ ਰੋਹ ਭੜਕੂਗਾ, ਉਸ ਰੋਹ ਦਾ ਜਿਹੜਾ ਖਮਿਆਜਾ ਜਿਹੜਾ ਉਹ ਸਰਕਾਰ ਨੂੰ ਭੁਗਤਣਾ ਪਊਗਾ।
ਅੱਛਾ, ਇੱਕ ਹੈਗੀ ਆ ਜਿਹੜੀਆਂ ਐਸਕੇਐਮ ਦੇ ਵਿੱਚ ਸ਼ਾਮਲ ਜਥੇਬੰਦੀਆਂ ਨੇ, ਉਹਨਾਂ ਦੇ ਵਿੱਚੋਂ ਦਰਸ਼ਨਪਾਲ ਨੇ ਮਤਲਬ ਜਿਹੜਾ ਹੈਗਾ ਜਿਹੜੀ Krantikari ਕਿਸਾਨ ਯੂਨੀਅਨ ਆ, ਉਹਨਾਂ ਨੇ ਸਪੋਰਟ ਕੀਤੀ। ਅੱਜ ਇਸ ਤੋਂ ਪਹਿਲਾਂ ਪਸਿਆਣਾ ਚੌਕ ਤੇ ਉਹਨਾਂ ਨੇ ਧਰਨਾ ਵੀ ਲਾਇਆ ਹੋਇਆ, ਉੱਥੇ ਟ੍ਰੈਫਿਕ ਵੀ ਜਾਮ ਕੀਤੀ ਹੋਈ ਹੈ। ਇੱਕ ਵਿਦੇਸ਼ ਦੇ ਵਿੱਚੋਂ ਆਪਣਾ ਜਿਹੜਾ ਹੈਗੇ ਆ ਕਿਸਾਨ ਆਗੂ ਸੰਘਾ, I think Doaba ਕਿਸਾਨ ਯੂਨੀਅਨ ਹੈ ਕੋਈ, ਉਹਨਾਂ ਵਿਦੇਸ਼ ਚੋਂ ਵੀ ਅਪੀਲ ਕੀਤੀ ਹੈ ਕਿ ਇਸ ਮਤਲਬ ਸੰਘਰਸ਼ ਦੀ ਹਮਾਇਤ ਕੀਤੀ ਜਾਵੇ। ਤੇ ਤੁਹਾਡੀ ਕੀ ਤੁਹਾਨੂੰ ਅੰਦਾਜ਼ਾ ਹੈ, ਲੱਗਦਾ ਹੈ ਕਿ ਜਾਂ ਤੁਹਾਡੀ ਕੀ ਅਸੈਸਮੈਂਟ ਹੈ ਇਹਦੇ ਬਾਰੇ, ਕੋਈ ਐਸਕੇਐਮ ਦੇ ਵਿੱਚ ਸ਼ਾਮਲ ਹੋਰ ਜਥੇਬੰਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੋਨਾਂ ਮੋਰਚਿਆਂ ਦੀ ਹਮਾਇਤ ਚ ਆ ਸਕਦੀਆਂ ਨੇ?
ਦੇਖੋ ਜੀ, ਜਿੱਥੋਂ ਤੱਕ ਹਰਪਾਲ ਸਿੰਘ ਸੰਘਾ ਜਿਹੜੇ ਵਿਦੇਸ਼ 'ਚ ਨੇ, ਉਹਨਾਂ ਦੀ ਜਥੇਬੰਦੀ ਜਿਹੜੀ ਦੁਆਬਾ ਕਿਸਾਨ ਯੂਨੀਅਨ ਜਿਹੜੀ ਹੈਗੀ ਦੁਆਬੇ ਦੇ ਵਿੱਚ ਹੈ, ਉਹ ਤਾਂ ਪਹਿਲਾਂ ਹੀ ਕਿਸਾਨ ਮਜ਼ਦੂਰ ਮੋਰਚੇ ਦੀ ਪਾਰਟ ਹੈਗੀ। ਤੇ ਜਿੱਥੋਂ ਤੱਕ Krantikari ਕਿਸਾਨ ਯੂਨੀਅਨ ਡਾਕਟਰ ਦਰਸ਼ਨਪਾਲ ਦੀ, ਜਿਨ੍ਹਾਂ ਨੇ ਅੱਜ ਇਸ ਸਾਰੇ ਪੰਜਾਬ ਬੰਦ ਦੇ ਵਿੱਚ ਸ਼ਾਮਲ ਹੋਏ ਨੇ, ਇਸੇ ਤਰ੍ਹਾਂ ਹੀ ਪਤਾ ਲੱਗਿਆ BKU Dakaunda Manjeet Dhanera ਜਥੇਬੰਦੀ ਵੀ ਸ਼ਾਮਲ ਹੋਈ ਹੈ। ਅੱਜ ਸਾਡੇ ਇਸ ਧਰਨੇ ਦੇ ਵਿੱਚ BKU Dakaunda ਦੇ ਆਗੂ ਵੀ ਸ਼ਾਮਲ ਹੋਏ ਨੇ, ਜਿਹੜੇ ਆਪਣੇ ਤੌਰ ਤੇ ਸ਼ਾਮਲ ਹੋਏ ਨੇ। ਅਸੀਂ ਇਹਨਾਂ ਦਾ ਬੜਾ ਜੀ ਆਇਆਂ ਕਹਿੰਦੇ ਆ ਤੇ ਬਾਕੀ ਐਸਕੇਐਮ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਇਹ ਗੱਲਾਂ ਨਾ ਦੇਖੋ ਵੀ ਕੌਣ ਪਹਿਲਾਂ ਬੈਠਾ, ਕੌਣ ਪਿੱਛੇ ਬੈਠਾ। ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਇਹ ਗੱਲਾਂ ਬੜੀਆਂ ਛੋਟੀਆਂ ਹੁੰਦੀਆਂ, ਜਦੋਂ ਲੜਾਈ ਚੱਲ ਪਏ, ਜੰਗ ਚੱਲ ਪਏ, ਉਦੋਂ ਇਕੱਠੇ ਹੋ ਜਾਣਾ ਚਾਹੀਦਾ ਹੈ। ਕਿਉਂਕਿ ਜਦੋਂ ਅਸੀਂ ਦਿੱਲੀ ਗਏ ਸੀ, ਉਦੋਂ ਤੁਹਾਨੂੰ ਭਲੀ ਭਾਂਤ ਯਾਦ ਹੈ ਕਿ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਹ ਤੈਅ ਕਰਕੇ ਤੁਰੀਆਂ ਸੀ ਕਿ ਅਸੀਂ ਦਿੱਲੀ ਜਾਣਾ ਹੈ, ਜਿੱਥੇ ਸਾਨੂੰ ਕੋਈ ਰੋਕ ਨਹੀਂ, ਅਸੀਂ ਉੱਥੇ ਬਹਿ ਜਾਂਗੇ। ਜਿਹਦੇ ਸਿੱਟੇ ਵਜੋਂ ਤੁਸੀਂ ਦੇਖਿਆ ਹੋਊਗਾ ਖਨੌਰੀ ਬਾਰਡਰ ਤੇ ਬਹਿ ਗਏ ਸੀ। ਬੈਠਣ ਦੇ ਬਾਵਜੂਦ ਜਦੋਂ ਲੋਕਾਂ ਦਾ ਦਬਾਅ ਬਣ ਗਿਆ ਜਥੇਬੰਦੀਆਂ ਤੇ, ਤੇ ਲੋਕ ਆਪ ਮੁਹਾਰੇ ਦਿੱਲੀ ਨੂੰ ਜਾਣ ਲੱਗੇ, ਤਾਂ ਜਥੇਬੰਦੀਆਂ ਗਈਆਂ। ਤੇ ਉਸ ਤੋਂ ਬਾਅਦ ਹਰਿਆਣਾ, ਹੋਰ ਬਾਹਰਲੇ ਸਟੇਟਾਂ ਦੀ ਜਥੇਬੰਦੀਆਂ ਸਾਡੇ ਨਾਲ ਕੇ ਜੁੜੀਆਂ। ਅਸੀਂ ਉਹਨਾਂ ਜਥੇਬੰਦੀਆਂ ਨੂੰ, ਬਾਹਰਲੀ ਸਟੇਟ ਜਥੇਬੰਦੀ ਨੂੰ ਪੁੱਛ ਕੇ ਨਹੀਂ ਗਏ ਸੀ। ਅਸੀਂ ਪੁੱਛ ਕੇ ਨਹੀਂ ਗਏ ਸੀ ਕਿ ਅਸੀਂ ਆ ਰਹੇ ਹਾਂ, ਸਾਡੀ ਮਦਦ ਕਰੋ। ਅਸੀਂ ਗਏ ਸੀ ਤੇ ਸਾਡਾ ਇੱਕ ਹਿੱਸਾ ਬਣ ਗਿਆ। ਉਸੇ ਤਰ੍ਹਾਂ ਕੌਣ ਪਹਿਲਾਂ ਸੰਘਰਸ਼ ਕਰਤਾ, ਕਿਹਨੇ ਪਿੱਛੋਂ ਕਰਤਾ, ਇਹ ਇੱਕ ਗੱਲਾਂ ਬਚਗਾਨਾ ਗੱਲਾਂ ਨੇ, ਛੋਟੀਆਂ ਗੱਲਾਂ ਨੇ। ਜਦੋਂ ਹੁਣ ਜੰਗ ਯੁੱਧ ਲੱਗ ਗਿਆ ਹੋਇਆ ਤਾਂ ਸਵਾਲ ਉਸ ਤੇ ਆ ਵੀ ਕਿਹੜਾ ਉਹਦੀ ਹਮਾਇਤ ਕਰਦਾ, ਕਿਹੜਾ ਨਹੀਂ ਹਮਾਇਤ ਕਰਦਾ। ਮੈਂ ਖਾਸ ਕਰਕੇ ਜਿਹੜੀਆਂ ਐਸਕੇਐਮ ਦੇ ਵਿੱਚ ਜਥੇਬੰਦੀਆਂ ਸ਼ਾਮਲ ਨੇ, ਅਸੀਂ ਸਾਡੀ ਜਥੇਬੰਦੀ ਵੀ ਪਹਿਲਾਂ ਐਸਕੇਐਮ ਦਾ ਪਾਰਟ ਸੀ, ਹੋਰ ਜਥੇਬੰਦੀਆਂ ਬੜੀਆਂ ਐਸਕੇਐਮ ਦਾ ਪਾਰਟ ਸੀ। ਜਿਹੜੀਆਂ ਅਸੀਂ ਲੜ ਰਹੇ ਹਾਂ ਕਿਸਾਨ ਮਜ਼ਦੂਰ ਮੋਰਚੇ 'ਚ, ਸਿਰਫ ਪੰਧੇਰ ਸਾਹਿਬ ਦੀ ਜਥੇਬੰਦੀ ਨੂੰ ਛੱਡ ਕੇ ਬਾਕੀ ਸਾਰੀਆਂ ਜਥੇਬੰਦੀਆਂ ਐਸਕੇਐਮ ਦਾ ਪਾਰਟ ਸੀ। ਅਸੀਂ ਉਹਨਾਂ ਨੂੰ ਬੜੀ ਦਲੀਲ ਦਿੱਤੀ, ਜਿਹੜਾ ਇਹ ਕਹਿੰਦੇ ਨੇ ਸਾਨੂੰ ਪੁੱਛਿਆ ਨਹੀਂ। ਦਲੀਲ ਤੇ ਨੂੰ ਯਾਦ ਹੋਊਗਾ ਕਿ ਕੇਐਮਐਮ ਵੱਲੋਂ ਚਿੱਠੀ ਪਾਈ ਗਈ ਸੀ, ਉਹਦੇ ਸਿੱਟੇ ਵਜੋਂ ਐਸਕੇਐਮ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ, ਜਿਹੜੀ ਫਗਵਾੜੇ ਮੀਟਿੰਗ ਹੋਈ, ਹੋਰ ਮੀਟਿੰਗਾਂ ਹੋਈਆਂ। ਜਿਹੜੇ ਕਈ ਲੋਕ ਇਹ ਕਹਿੰਦੇ ਨੇ ਕਿ ਐਸਕੇਐਮ ਦੀ ਅਧਿਕਾਰਤ ਕਮੇਟੀ ਵੱਲੋਂ ਮੀਟਿੰਗ ਨਹੀਂ ਹੋਈ, ਐਸਕੇਐਮ ਨੇ ਅਧਿਕਾਰਤ ਕਮੇਟੀ ਬਣਾਈ ਸੀ, ਉਸ ਕਮੇਟੀ ਨਾਲ ਮੀਟਿੰਗਾਂ ਹੋਈਆਂ। ਜਦੋਂ ਉਸ ਕਮੇਟੀ ਦਾ ਨਤੀਜਾ ਇਹ ਨਿਕਲਿਆ, ਜੋ ਸਾਨੂੰ ਇਹ ਸੁਣਨ ਨੂੰ ਮਿਲਿਆ ਕਿ ਅਜਿਹੇ ਜਿਹੜੇ ਘੋਲ ਤਾਂ 40 40 50 50 ਸਾਲ ਬਾਅਦ ਲੜੇ ਜਾਂਦੇ ਨੇ, ਇਹ ਮਾਹੌਲ ਨਹੀਂ ਲੜਿਆ ਨਹੀਂ ਜਾ ਸਕਦਾ, ਕਿਉਂਕਿ ਅਸੀਂ ਚਾਹੁੰਦੇ ਸੀਗੇ ਫਰਵਰੀ ਤੋਂ ਪਹਿਲਾਂ ਹੀ ਨਵੰਬਰ ਦੇ ਵਿੱਚ ਇਹ ਸੰਘਰਸ਼ ਸ਼ੁਰੂ ਕਰਨਾ, ਜਿਹੜਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਜਿਹਦੇ ਵਿੱਚ ਕੁਝ ਜਥੇਬੰਦੀਆਂ ਸਾਡੀ ਸਪੋਰਟ ਵੀ ਕਰਦੀ ਸੀ ਐਸਕੇਐਮ ਵਾਲੀਆਂ।
ਸਰ, ਅੱਜ ਦੀ ਤਰੀਕ ਦੇ ਉੱਤੇ ਜਿਹੜਾ ਕਈ ਆਪਣਾ ਬੀਕੇਯੂ ਜਿਹੜੇ ਏਕਤਾ ਉਗਰਾਹਾਂ ਹੈ, ਉਹਨਾਂ ਦੇ ਆਗੂਆਂ ਦੇ ਬਿਆਨ ਆਏ ਹੈ ਕਿ ਅਸੀਂ ਉਹਨਾਂ ਦੇ ਤਾਲਮੇਲ ਦੇ ਵਿੱਚ ਜਿਹੜੇ ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਪੁਤਲੇ ਫੂਕ ਰਹੇ ਹਾਂ ਸਰਕਾਰ ਦੇ, ਇਹਨੂੰ ਤੁਸੀਂ ਕਿਵੇਂ ਸਮਝਦੇ ਹੋ?
ਦੇਖੋ ਜੀ, ਠੀਕ ਹੈ, ਜੇ ਕੋਈ ਨਹੀਂ ਆ ਸਕਦਾ ਉਹ ਤਾਲਮੇਲ ਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋ ਜੇ। ਤਾਲਮੇਲ ਦਾ ਸੰਘਰਸ਼ ਇਹ ਹੁੰਦਾ ਵੀ ਜਿਹੜੀ ਫਾਰਮ ਸੰਘਰਸ਼ ਦੀ ਹੈਗੀ ਹੈ, ਲੜੀ ਜਾ ਰਹੀ ਹੈ, ਉਸ ਫਾਰਮ ਨੂੰ ਆਪਣੇ ਲੈਵਲ ਤੇ, ਆਪਣੇ ਖਿੱਤੇ 'ਚ, ਆਪਣੀ ਥਾਂ ਤੇ ਲਾਗੂ ਕਰ ਦੇਣਾ। ਜਿਵੇਂ Krantikari ਕਿਸਾਨ ਯੂਨੀਅਨ ਕਰ ਰਹੀ ਹੈ ਜਾਂ ਮਨਜੀਤ ਨੇ ਦੀ ਯੂਨੀਅਨ ਕਰ ਰਹੀ ਹੈ, ਇਹਨੂੰ ਆਪਾਂ ਸਮਝ ਲੱਗਦੀ ਹੈ ਵੀ ਤਾਲਮੇਲ ਮਾ ਹੈਗਾ, ਠੀਕ ਹੈ, ਉਹ ਆਪਣੀ ਥਾਂ ਬੈਠੇ ਨੇ, ਅਸੀਂ ਹੋਰ ਥਾਂ ਲਾਇਆ ਹੋਇਆ ਹੈ। ਇਸ ਤਰ੍ਹਾਂ ਚੰਗਾ ਹੁੰਦਾ ਜੇ ਬੀਕੇਯੂ ਉਗਰਾਹਾਂ ਵੀ ਤਾਲਮੇਲ ਦੇ ਸੰਘਰਸ਼ ਵਜੋਂ ਕਿਸੇ ਸੜਕ ਤੇ ਇਸ ਪੰਜਾਬ ਬੰਦ ਵੀ ਵਿੱਚ ਸ਼ਾਮਲ ਹੁੰਦੇ, ਨਾ ਕਿ ਵੀ ਉਹ ਇੱਕ ਥਾਂ ਪੁਤਲੇ ਸਾੜਦੇ। ਉਹਦਾ ਮਤਲਬ ਇਹ ਫਾਰਮ ਇੱਕ ਵੱਖਰੀ ਹੋ ਜਾਂਦੀ ਹੈ। ਉਹਦਾ ਮਤਲਬ ਇਹ ਪੰਜਾਬ ਬੰਦ ਵਿੱਚ ਸ਼ਾਮਲ ਨਹੀਂ, ਉਹ ਆਪਣੇ ਇੱਕ ਸੰਘਰਸ਼ ਦੀ ਇੱਕ ਵੱਖਰੀ ਫਾਰਮ ਵਾਲੀ ਹੈ। ਸਵਾਲ ਇਹ ਸੀ ਵੀ ਅੱਜ ਪੰਜਾਬ ਬੰਦ ਵਿੱਚ ਸ਼ਾਮਲ ਹੋਣਾ ਚਾਹੀਦਾ ਸੀ, ਜਿਵੇਂ ਹੋਰ ਜਥੇਬੰਦੀਆਂ, ਵਪਾਰ ਮੰਡਲ, ਮੁਲਾਜ਼ਮ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਆੜ੍ਹਤੀ ਐਸੋਸੀਏਸ਼ਨ, ਵਿਦਿਆਰਥੀ ਜਥੇਬੰਦੀਆਂ ਜਿਹੜੇ ਸਾਡੇ ਕੋਲ ਜਾਂਦੀਆਂ ਨੇ, ਇਹ ਵੀ ਸਾਡੇ ਕੋਈ ਇਹਨਾਂ ਮੋਰਚਿਆਂ ਦੇ ਪਾਰਟ ਨਹੀਂ, ਇਹ ਭਰਾਤਰੀ ਜਥੇਬੰਦੀਆਂ ਇਹ ਪੰਜਾਬ ਬੰਦ ਵਿੱਚ ਸ਼ਾਮਲ ਹੋਈਆਂ। ਇਸ ਤਰ੍ਹਾਂ ਉਹਨਾਂ ਦਾ ਵੀ ਪੰਜਾਬ ਬੰਦ ਵਿੱਚ ਸ਼ਾਮਲ ਹੁੰਦੇ ਤਾਂ ਬਹੁਤ ਵਧੀਆ ਗੱਲ ਸੀ। ਚਲੋ ਜੋ ਵੀ ਕਰਦੇ ਨੇ ਉਹ ਉਹਨਾਂ ਦੇ ਸਿਰ ਮੱਥੇ ਤੇ ਉਹ ਕਰਨ, ਪਰ ਸਵਾਲ ਅੱਜ ਇਹ ਹੈ ਕਿ ਅੱਜ ਜਿਹੜਾ ਪੰਜਾਬ ਜਿਸ ਮੋੜ ਤੇ ਆ ਚੁੱਕਿਆ ਹੈ, ਇਹਦੇ ਵਿੱਚ ਉਹ ਗੱਲਾਂ ਨੂੰ ਮਿਹਨਤ ਕਰਕੇ ਕਿ ਕਦੋਂ ਕਿਹਨੇ ਕੀ ਕਿਹਾ, ਕਦੋਂ ਕੀ ਕਿਹਾ, ਇਹ ਘਰੇਲੂ ਗੱਲਾਂ ਨੇ। ਅੱਜ ਇਹ ਲੜਾਈ ਦੁਸ਼ਮਣ ਨਾਲ ਹੈ, ਦੁਸ਼ਮਣ ਨਾਲ ਲੜਾਈ। ਅੱਜ ਸਵਾਲ ਇਹ ਹੈਗਾ ਕਿ ਅਗਰ ਅੱਜ ਡੱਲੇਵਾਲ ਸਾਹਿਬ ਨੂੰ ਚੱਕ ਲਾਉਂਦੇ ਨੇ ਜਾਂ ਇਹਨੂੰ ਜ਼ਬਰ ਨਾਲ ਇਹ ਜਾਂ ਸੰਘਰਸ਼ ਹੈ ਇਹਨੂੰ ਫੇਰ ਕਰਤਾ ਜਾਂਦਾ ਹੈ, ਤਾਂ ਆਉਣ ਵਾਲੇ ਇਤਿਹਾਸ ਦੇ ਵਿੱਚ ਘੱਟੋ ਘੱਟ ਇਹ ਜ਼ਰੂਰ ਲਿਖਿਆ ਜਾਊਗਾ ਕਿ ਉਸ ਇਤਿਹਾਸ 'ਚ ਲੜ ਕੇ ਕਿਹੜੇ ਮਰੇ ਤੇ ਘਰੇ ਬਹਿ ਕੇ ਕਿਹੜੇ ਹਮਾਇਤ। ਹਮਾਇਤ ਕਰਨ ਦੇ ਵੱਖ ਵੱਖ ਤਰੀਕੇ ਨੇ। ਹਮਾਇਤ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ ਕਿ ਤੁਸੀਂ ਘਰੇ ਬੈਠੋ, ਘਰੇ ਬਹਿ ਕੇ ਆਪਦੇ ਦਿਲ ਦੀਆਂ ਗਹਿਰਾਈਆਂ ਨਾਲ ਉਸ ਘੋਲ ਦੀ ਸਮਰੱਥਾ ਕਰ ਦਿਓ। ਪਰ ਅੱਜ ਸਵਾਲ ਘਰੇ ਰਹਿ ਕੇ ਹਮਦਰਦੀ ਪ੍ਰਗਟ ਕਰਨ ਦਾ ਨਹੀਂਗਾ, ਅੱਜ ਸਵਾਲ ਉਹਦੀ ਬਹੁਤ ਲੰਘ ਚੁੱਕਿਆ ਹੈ। ਹਮਦਰਦੀਆਂ ਉਦੋਂ ਪ੍ਰਗਟ ਹੁੰਦੀਆਂ ਜਦੋਂ ਸੰਘਰਸ਼ ਬੜਾ ਲੋ ਲੈਵਲ ਤੇ, ਬੜੇ ਲੋ ਸਟੇਜ ਤੇ ਹੋਵੇ। ਅੱਜ ਬੜਾ ਹਾਈ ਸਟੇਜ ਤੇ ਜਾ ਚੁੱਕਿਆ ਹੈ।
ਪੁਲਿਸ ਲੱਗ ਚੁੱਕੀ ਹੈ। ਪੁਲਿਸ ਅੱਜ ਸ਼ਾਇਦ ਅੱਜ ਕੋਈ ਕਾਰਵਾਈ ਕਰਕੇ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਕੋਸ਼ਿਸ਼ ਕਰੇ। ਜਦੋਂ ਸਥਿਤੀ ਇਹੋ ਜਿਹੀ ਹੋਵੇ, ਉਦੋਂ ਘਰੇ ਬਹਿ ਕੇ ਹਾਅ ਦਾ ਨਾਅਰਾ ਮਾਰਨਾ ਕਾਫੀ ਨਹੀਂ ਹੁੰਦਾ। ਉਦੋਂ ਜੇ ਭਰਾ ਤੇ ਇੱਕ ਭਰਾ ਨੂੰ ਕੁੱਟਣ ਲਈ ਦੁਸ਼ਮਣ ਆਇਆ ਹੈ, ਤਾਂ ਦੂਜਾ ਭਰਾ ਉਹ ਗੱਲਾਂ ਭੁੱਲ ਕੇ ਡਾਂਗ ਚੱਕ ਕੇ ਭਰਾ ਦੇ ਬਰਾਬਰ ਲੜਨ ਦਾ ਹੱਕ ਹੈ। ਇਦੂੰ ਘੱਟ ਹੋਰ ਹਮਾਇਤ ਦਾ ਮੈਨੂੰ ਨਹੀਂ ਲੱਗਦਾ।
ਲਾਸਟ ਸਵਾਲ ਹੈਗਾ, ਬੜਾ ਮਤਲਬ ਥੋੜਾ ਔਖਾ ਹੈਗਾ, ਮੈਂ ਉਹ ਸਵਾਲ ਕਰਨ ਚ ਝਿਜਕ ਵੀ ਰਿਹਾ ਕਿ ਖੁਦਾ ਨਾ ਖਾਸਤਾ ਅਗਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋ ਜਾਂਦੀ ਹੈ, ਕੀ ਦੋਵੇਂ ਮੋਰਚੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇਸੇ ਕਿਸਮ ਦੀ ਫਾਰਮ ਨੂੰ, ਸੰਘਰਸ਼ ਨੂੰ ਜਾਰੀ ਰੱਖਣਗੇ ਜਾਂ ਇਹਦੇ ਬਦਲ ਦੇ ਵਿੱਚ ਕੋਈ ਹੋਰ ਸੰਘਰਸ਼ ਦਾ ਜਿਹੜਾ ਰੂਪ ਹੈਗਾ ਉਹ ਤੁਸੀਂ ਕਿਆਸ ਕਰ ਰਹੇ ਹੋ ਕਿ ਆਹ ਰੂਪ ਅਸੀਂ ਅਖਤਿਆਰ ਕਰਾਂਗੇ?
ਦੇਖੋ ਜੀ, ਅਸੀਂ ਦੋ ਤਰੀਕੇ ਅਪਣਾਏ ਹੋਏ ਸੀ। ਖਨੌਰੀ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਸੀ, ਉਹਦੇ ਬਰਾਬਰ ਉਹਦੇ ਪੈਰਲਲ ਤੌਰ ਤੇ ਉਹਦੇ ਸਹਾਇਕ ਵਜੋਂ ਅਸੀਂ ਸਰਕਾਰ ਦੀ ਉਹ ਗੱਲ ਨੂੰ ਦੂਰ ਕਰਨ ਲਈ ਜਿਹੜਾ ਲੋਕਾਂ 'ਚ ਭੁਲੇਖਾ ਪਾਇਆ ਜਾ ਰਿਹਾ ਸੀ ਕਿ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ, ਪੈਦਲ ਚਲੇ ਜਾਣ, ਅਸੀਂ ਉਹੀ 101 ਮਰਜੀਵ ਦਾ ਜਥਾ ਤਿੰਨ ਵਾਰ ਪੈਦਲ ਸ਼ੰਭੂ ਬਾਰਡਰ ਤੇ ਤੋਰਿਆ। ਉਸ ਤਿੰਨੇ ਵਾਰੀ ਜਥੇਦਾਰ ਦਾ ਗੋਲੀਆਂ ਨਾਲ, ਪਾਣੀ ਦੇ ਬੁਛਾੜਾਂ ਨਾਲ ਤੇ ਅੱਥਰੂ ਗੈਸ ਦੇ ਗੋਲਿਆਂ ਨਾਲ ਉਹਦਾ ਸਾਹਮਣਾ ਕਰਿਆ। ਸਾਹਮਣਾ ਕਰਕੇ ਕਿਸਾਨ ਜ਼ਖਮੀ ਕਰੇ, ਕਿਸਾਨ ਮਰੇ, ਤੇ ਜਿੱਥੇ ਉਹ ਸਰਕਾਰ ਦਾ ਪਰਦਾ ਫਾਸ਼ ਹੋਇਆ ਕਿ ਇਹ ਪੈਦਲ ਵੀ ਨਹੀਂ ਜਾਣ ਦਿੱਤੀ। ਸਾਡੀਆਂ ਦੋ ਫੋਰਮਾਂ ਚੱਲ ਰਹੀਆਂ ਸੀਗੀਆਂ। ਹੁਣ ਅਗਰ ਜਿਵੇਂ ਤੁਸੀਂ ਕਹਿੰਦੇ ਅਗਰ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਉਹਦਾ ਫੈਸਲਾ ਦੋਨੇ ਫੋਰਮ ਮੀਟਿੰਗ 'ਚ ਬਹਿ ਕੇ ਤੁਰੰਤ ਫੈਸਲਾ ਕਰਨਗੇ ਤੇ ਕੀ ਇਹੀ ਫਾਰਮ ਜਾਰੀ ਕਰਨੀ ਹੈ ਤੇ ਨਵਾਂ ਫਾਰਮ। ਇਸ 'ਚ ਕੋਈ ਦੋ ਰਾਵਾਂ ਨਹੀਂ। ਜਦੋਂ ਸੰਘਰਸ਼ ਦੇ ਪੜਾਅ ਬਦਲ ਜਾਂਦੇ ਨੇ, ਸੰਘਰਸ਼ ਦੇ ਹਾਲਾਤ ਬਦਲ ਜਾਂਦੇ ਨੇ, ਸਾਰੇ ਹਾਲਾਤਾਂ ਬਦਲਣੇ ਤੇ ਹਾਲਾਤਾਂ ਦੇ ਅਨੁਸਾਰ ਫੈਸਲੇ ਲੈਣੇ ਪੈਂਦੇ ਹੁੰਦੇ ਨੇ। ਇਹ ਸੰਘਰਸ਼ ਦੀ ਫਾਰਮ ਬਦਲੀ ਵੀ ਜਾ ਸਕਦੀ ਹੈ ਤੇ ਇਸ 'ਚ ਕੋਈ ਪਰ ਇਹਦਾ ਫੈਸਲਾ ਜਿਹੜਾ ਉਹ ਦੋਨੇ ਫੋਰਮ ਉਸੇ ਟਾਈਮ ਮੀਟਿੰਗ ਕਰਕੇ ਤੁਰੰਤ ਲੈਣਗੇ।
ਬਹੁਤ ਬਹੁਤ ਸ਼ੁਕਰੀਆ। ਇਹ ਸਨ ਜਰਨੈਲ ਸਿੰਘ ਕਾਲੇਕੇ, ਸੂਬਾ ਪ੍ਰੈਸ ਸਕੱਤਰ ਕ੍ਰਾਂਤੀਕਾਰੀ, ਸੌਰੀ, BKU Krantikari, ਔਰ ਜਿਹੜੇ ਇੱਥੇ ਮਹਿਮਦਪੁਰ ਵਾਲੇ ਸੜਕ ਦੇ ਉੱਤੇ ਚੌਂਕ ਦੇ ਸਾਹਮਣੇ ਜਾਮ ਜਿਨ੍ਹਾਂ ਨੇ ਲਾਇਆ ਹੋਇਆ ਅੱਜ 30 ਦਸੰਬਰ ਦੇ ਸੱਦੇ ਦੇ ਪ੍ਰਸੰਗ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ ਜੀ।